ਸਟਾਰਟ। ਅਕਸਰ ਆਪਾਂ ਪੜ੍ਹਦੇ-ਸੁਣਦੇ ਹਾਂ ਕਿ ਪਰਮਾਤਮਾ ਵੀ ਉਨ੍ਹਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਆਪ ਕਰਦੇ ਨੇ ਡੰਡੀ। ਤੁਹਾਡਾ ਮਦਦ ਦਾ ਸਭ ਤੋਂ ਪਹਿਲਾ ਹੱਥ ਆਪਣੇ ਆਪ ਵੱਲ ਵਧਣਾ ਚਾਹੀਦਾ ਹੈ ਡੰਡੀ। ਦੂਜੇ ਹਰ ਇਨਸਾਨ ਦੀ ਵਾਰੀ ਤੁਹਾਡੇ ਆਪਣੇ ਆਪ ਤੋਂ ਬਾਅਦ ਆਉਣੀ ਚਾਹੀਦੀ ਹੈ ਡੰਡੀ। ਇਸ ਬਾਰੇ ਮੇਰੇ ਇੱਕ ਸਾਬਕਾ ਬੌਸ ਦੀਆਂ ਦੱਸੀਆਂ ਗੱਲਾਂ ਮੈਨੂੰ ਚੇਤੇ ਆਉਂਦੀਆਂ ਨੇ ਡੰਡੀ। ਉਹ ਕਹਿੰਦਾ ਹੁੰਦਾ ਸੀ ਕਿ ਇਹ ਗੱਲ ਯਾਦ ਰੱਖੀਂ ਕਿ ਜਦੋਂ ਤੂੰ ਬੌਸ ਬਣੇਂਗਾ ਤਾਂ ਤੇਰੇ ਕੋਲੋਂ ਤੇਰੀ ਟੀਮ ਨੇ, ਤੇਰੇ ਸਾਥੀਆਂ ਨੇ ਬਹੁਤ ਕੁਝ ਲੈਣਾ ਹੈ, ਬਹੁਤ ਕੁਝ ਸਿੱਖਣਾ ਹੈ ਡੰਡੀ। ਇਸ ਲਈ ਤੇਰੇ ਲਈ ਜ਼ਰੂਰੀ ਹੈ ਕਿ ਤੂੰ ਰਾਤ ਨੂੰ ਪੂਰੀ ਅਤੇ ਸਹੀ ਨੀਂਦ ਲੈ ਕੇ ਜਦੋਂ ਸਵੇਰੇ ਦਫ਼ਤਰ ਆਵੇਂ ਤਾਂ ਤੂੰ ਵੀ ਫੋਨ ਦੀ ਬੈਟਰੀ ਵਾਂਗੂੰ ਸੌ ਪ੍ਰਤੀਸ਼ਤ ਚਾਰਜ ਹੋਣਾ ਚਾਹੀਦਾ ਹੈਂ ਡੰਡੀ। ਜੇ ਤੇਰੀ ਆਪਣੀ ਬੈਟਰੀ ਹੀ ਦੁਪਹਿਰ ਤੱਕ ਖਤਮ ਹੋ ਗਈ ਤਾਂ ਦੂਜਿਆਂ ਦੀ ਤੇਰੇ ਤੋਂ ਪਹਿਲਾਂ ਖਾਲੀ ਹੋ ਜਾਣੀ ਹੈ ਡੰਡੀ। ਆਪਣੇ ਆਪ ਦਾ ਧਿਆਨ ਰੱਖਣ ਬਾਰੇ ਉਸਦੀ ਇਹ ਗੱਲ ਮੇਰੇ ਅੱਜ ਵੀ ਕੰਮ ਆ ਰਹੀ ਹੈ ਡੰਡੀ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਖਾਲੀ ਭਾਂਡੇ ਵਿੱਚੋਂ ਕਿਸੇ ਨੂੰ ਕੁਝ ਦੇਣਾ ਹੋਵੇ ਡੰਡੀ। ਆਪਣੇ ਪਰਿਵਾਰ ਵਿੱਚ ਜਾਂ ਰਿਸ਼ਤੇਦਾਰੀਆਂ ਵਿੱਚ ਕਈ ਅਜਿਹੇ ਲੋਕ ਹੋਣਗੇ ਜਿਨ੍ਹਾਂ ਦਾ ਧਿਆਨ ਦੂਜਿਆਂ ਉੱਤੇ ਬਹੁਤਾ ਰਹਿੰਦਾ ਹੈ ਡੰਡੀ। ਉਨ੍ਹਾਂ ਦਾ ਹਰ ਫੈਸਲਾ, ਹਰ ਪ੍ਰਤੀਕਿਰਿਆ ਇਸ ਗੱਲ ਉੱਤੇ ਅਧਾਰਿਤ ਹੁੰਦੇ ਹਨ ਕਿ ਫੁੱਫੜ ਜੀ ਕੀ ਸੋਚਣਗੇ, ਮਾਮਾ ਜੀ ਕੀ ਸੋਚਣਗੇ ਡੰਡੀ। ਜਾਂ ਫਿਰ ਇਹ ਕਿ ਭਾਵੇਂ ਉਹ ਖੁਦ ਬਹੁਤ ਫਸਿਆ ਹੋਵੇ ਪਰ ਜੇ ਕਿਸੇ ਵੱਡੇ ਨੇ ਕੰਮ ਕਹਿ ਦਿੱਤਾ ਤਾਂ ਬੱਸ ਤਨ ਮਨ ਧਨ ਨਾਲ ਉਸਨੂੰ ਸਟਾਰਟ ਪੂਰਾ ਕਰਨ ਵਿੱਚ ਲੱਗ ਜਾਣਾ ਡੰਡੀ। ਇਸ ਦੇ ਬਦਲੇ ਆਪ ਨੂੰ ਭਾਵੇਂ ਜੋ ਮਰਜ਼ੀ ਭੁਗਤਣਾ ਪੈ ਜਾਵੇ ਡੰਡੀ। ਇਸ ਪੱਖ ਤੋਂ ਇਹ ਆਦਤ ਚੰਗੀ ਕਹੀ ਜਾ ਸਕਦੀ ਹੈ ਕਿ ਉਹ ਇਨਸਾਨ ਦੂਜਿਆਂ ਦਾ ਕਿੰਨਾ ਧਿਆਨ ਰੱਖਣ ਵਾਲਾ ਹੈ ਪਰ ਜਿਹੜੀ ਉਸ ਦੀ ਆਪਣੇ ਖੁਦ ਲਈ ਜ਼ਿੰਮੇਵਾਰੀ ਬਣਦੀ ਹੈ, ਉਹ ਕੌਣ ਪੂਰੀ ਕਰੇਗਾ? ਪਰਮਾਤਮਾ ਨਾ ਕਰੇ ਕੱਲ੍ਹ ਨੂੰ ਕੁਝ ਮਾੜਾ ਵਾਪਰ ਜਾਵੇ ਤਾਂ ਕੀ ਜਿਹੜੇ ਲੋਕਾਂ ਲਈ ਉਹ ਐਨੇ ਗਲਤ ਸਮਝੌਤੇ ਕਰਦਾ ਸੀ, ਉਨ੍ਹਾਂ ਦੇ ਕਈ ਕੰਮ ਕਦੇ ਪੂਰੇ ਨਹੀਂ ਹੋਣਗੇ? ਲੋਕਾਂ ਦੇ ਸਾਰੇ ਕੰਮ ਚੱਲਦੇ ਰਹਿਣਗੇ, ਰੁਕਣਗੇ ਤਾਂ ਸਿਰਫ਼ ਉਸ ਇਨਸਾਨ ਦੇ ਖੁਦ ਦੇ ਕੰਮ, ਜਿਹੜੇ ਉਹ ਖੁਦ ਵਾਸਤੇ ਜ਼ਰੂਰੀ ਸੀ, ਪਰਿਵਾਰ ਵਾਸਤੇ ਜ਼ਰੂਰੀ ਸੀ। ਡੰਡੀ। ਇਸ ਕਰਕੇ ਆਪਣੇ ਨਾਲ ਹਮਦਰਦੀ ਹੋਣਾ, ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਡੰਡੀ। ਆਪਾਂ ਨਵੇਂ ਬੁਲਟ ਨੂੰ ਕਿੰਨਾ ਸਾਂਭ-ਸਾਂਭ ਕੇ ਰੱਖਦੇ, ਵਾਰ-ਵਾਰ ਸਾਫ਼ ਕਰਨਾ, ਧੋਣਾ ਆਦਿ। ਡੰਡੀ। ਇਸ ਦਾ ਕਾਰਨ ਹੈ ਕਿ ਅਸੀਂ ਬੁਲਟ ਦੀ ਕਦਰ ਕਰਦੇ ਹਾਂ, ਉਸਨੂੰ ਅਹਿਮੀਅਤ ਦਿੰਦੇ ਹਾਂ। ਡੰਡੀ। ਫਿਰ ਅਸੀਂ ਆਪਣੇ ਸਰੀਰ ਦੀ, ਆਪਣੇ ਆਪ ਦੀ ਕਦਰ ਕਰਨ ਵੇਲੇ ਅਣਗਹਿਲੀ ਕਿਉਂ ਵਰਤਦੇ ਹਾਂ? ਹਾਲਾਂਕਿ ਬੁਲਟ ਜਾਂ ਆਈਫੋਨ ਤਾਂ ਪੈਸੇ ਦੇ ਕੇ ਹੋਰ ਜਦੋਂ ਮਰਜ਼ੀ ਲੈ ਲਈਏ, ਸਰੀਰ ਨਹੀਂ ਮਿਲਦਾ। ਡੰਡੀ। ਜੇ ਮਨੁੱਖੀ ਸਰੀਰ ਹਾਸਲ ਕਰਨ ਲਈ ਚੁਰਾਸੀ ਲੱਖ ਜੂਨਾਂ ਭੋਗਣ ਦਾ ਸਫ਼ਰ ਲੱਗਿਆ ਹੈ ਤਾਂ ਇਸ ਦੀ ਕੀਮਤ ਬਾਰੇ ਤੁਹਾਨੂੰ ਮੈਨੂੰ ਸਮਝਾਉਣ ਦੀ ਜ਼ਰੂਰਤ ਨਹੀਂ। ਡੰਡੀ। ਸੋ ਆਪਣੇ ਆਪ ਨਾਲ ਵੀ ਪਿਆਰ ਕਰੋ, ਆਪਣਾ ਧਿਆਨ ਰੱਖੋ। ਡੰਡੀ। ਜਿੰਨਾ ਅਸੀਂ ਆਪਣੇ ਆਪ ਨਾਲ ਨੇੜਲਾ ਅਤੇ ਸਿਹਤਮੰਦ ਰਿਸ਼ਤਾ ਰੱਖਾਂਗੇ, ਓਨਾ ਹੀ ਸਾਡੇ ਸੰਬੰਧ ਦੂਜਿਆਂ ਨਾਲ ਵੀ ਮਜ਼ਬੂਤ ਹੋਣਗੇ। ਡੰਡੀ।